ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਹੋ ਗਿਆ ਆਪਣਾ ਸ਼ੁਰੂ। ਅੱਜ ਆਪਣੇ ਲੇਬਰ ਪਹੁੰਚ ਗਈ ਆ। ਹੁਣ ਪਾਰ ਲੰਘਾ ਕੇ ਤੇ ਫੇਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਇਹ ਆ ਗਈ ਭਿੰਡੀਆਂ ਤੋਂ ਲੇਬਰ, ਭਿੰਡੀਆਂ ਤੋਂ। ਹੁਣ ਇਹਨਾਂ ਨੂੰ ਪਾਰ ਛੱਡ ਕੇ ਆਵਾਂਗੇ ਤੇ ਫਿਰ 1 ਤਰੀਕ ਨੂੰ ਝੋਨਾ ਲਾਉਣਾ ਸ਼ੁਰੂ ਕਰਾਂਗੇ। ਕੁੱਤੇ ਦੇ ਪਿੰਜਰੇ ਥੱਲੇ ਅੰਗੂਰ ਲਾਏ ਆ, ਜਿਸ ਤਰ੍ਹਾਂ ਉੱਤੇ ਜਾਲੀ ਜਿਹੀ ਲਾ ਕੇ ਲੋਹੇ ਦੀ। ਬਾਹਲਾ ਨਜ਼ਾਰਾ। ਪਿਛਲੇ ਸਾਲ ਵੀ ਐਂ ਲੱਦੇ ਗਏ, ਐਰਕੀ ਵੀ ਬਾਹਲਾ ਹੀ। ਗੱਲ ਕਰੀ ਕੰਮ, ਨਾਲੇ ਨਾ ਕੋਈ ਇਹਨਾਂ ਨੂੰ ਕੋਈ ਜ਼ਹਿਰ ਲੱਗਾ, ਆਪਦੇ ਘਰ ਦੇ ਅੰਗੂਰ ਆ। ਤੇ ਮਿੱਠੇ ਵੀ ਫੁੱਲ ਆ। ਇੱਕ ਕਾਲੇ ਅੰਗੂਰਾਂ ਦੀਆਂ, ਇੱਕ ਚਿੱਟਿਆਂ ਦੀਆਂ। ਕਾਲੇ ਤੇ ਹੋ ਗਏ ਵਧੀਆ। ਤੇ ਫਲ, ਸਬਜ਼ੀਆਂ, ਤੋਰੀਆਂ, ਗੱਲ ਕਾਹਦੀ ਵੀ ਬੰਦਾ ਸੇਵਾ ਕਰਦਾ ਹੋਵੇ ਤੇ ਵਾਧੂ ਜਿੰਨਾ ਮਰਜ਼ੀ ਘਰ ਦਾ ਫਰੂਟ ਖਾ ਲਓ। ਤੇ ਅੱਜ ਹੁਣ ਅੰਗੂਰਾਂ ਦਾ ਤੁਹਾਨੂੰ ਦਿਖਾਤਾ ਤੇ ਆੜੂ ਲੱਗੇ, ਅੰਬ ਵੀ ਚਲੋ ਚੋਖੇ ਐਰਕੀ, ਪਤਾ ਨਹੀਂ ਕਿੰਨੀਆਂ ਕੁ ਵਰਾਇਟੀਆਂ ਡੈਡੀ ਨੇ ਲਾਈਆਂ ਹੀ ਲਿਆ ਲਿਆ। ਤੇ ਹਰ ਇੱਕ ਚੀਜ਼ ਨੂੰ ਚਲੋ ਵਧੀਆ ਮਹਾਰਾਜ ਦੀ ਕਿਰਪਾ ਨਾਲ। ਇੱਕ ਪੰਗਾ ਲੈ ਕੇ ਵੇਖਦੇ ਕਿਸੇ ਵੀਰ ਤੋਂ ਪਿਆ ਹੋਵੇ ਯਾਰ ਤੇ ਦਊ ਹੋਵੇ ਜਿਹੜੇ ਉਹ ਮਧੂ ਮੱਖੀਆਂ ਵਾਲੇ, ਮਾੜੀ ਮੋਟੀ ਉਹਦੇ ਬਾਰੇ ਜਾਣਕਾਰੀ ਦਈਏ, ਕਿਉਂਕਿ ਜਿੰਨੇ ਆਪਣੇ ਕੋਲ ਫਲ ਫਰੂਟ ਹੈਗੇ ਬੂਟੇ ਆ ਨਾ, ਵਿੱਚ ਕਿਤੇ ਦੋ ਹੀ ਰੱਖੇ ਹੋਣ, ਨਾਲੇ ਤੇ ਘਰ ਦਾ ਸ਼ਹਿਦ ਬਣ ਜੇ, ਨਾਲੇ ਜੇ ਕਿਸੇ ਨੂੰ ਜਾਣਕਾਰੀ ਹੋਏ ਤੇ ਦੱਸਿਓ ਸਬਜ਼ੀ ਭਾਜੀ, ਕਿਉਂਕਿ ਉਹਦੇ ਨਾਲ ਕਹਿੰਦੇ ਆ ਵੀ ਫਰਕ ਪੈਂਦਾ ਵਾ। ਵਿੱਚ ਦੋ ਬਕਸੇ ਰੱਖ ਦਾਂਗੇ। ਲੈ, ਆਹ ਆਪਣੀ ਦੁਪਹਿਰ ਖਿੜੀ ਕਿੱਡੀ ਵਧੀਆ, ਕਿੰਨੇ ਤਰ੍ਹਾਂ ਦੇ ਫੁੱਲ ਕੱਢੇ ਨੇ। ਸਬਜ਼ੀ ਨਵੀਂ ਪੁਰਾਣੀ ਹੋਈ ਜਾਂਦੀ ਆ, ਬੂਟੇ, ਡਰੈਗਨ ਫਰੂਟ, ਕਰੇਲੇ ਕਰੂਲੇ ਬਹੁਤ ਲਹਿੰਦੇ ਆ, ਗਾਜਰਾਂ। ਇਹ ਆਪਣਾ ਸਬਜ਼ੀ ਭਾਜੀ ਵਾਲਾ ਛੋਟਾ ਜਿਹਾ, ਇੱਥੇ ਸਾਰੀ ਸਬਜ਼ੀ ਭਾਜੀ ਆਪਣੀ ਇੰਨਾ ਕੁ ਥਾਂ ਤੇ ਫਲ ਫਰੂਟ ਵਾਲੇ ਬੂਟੇ।
ਸੀ ਜੇ ਇਹਨੇ ਘੱਟ ਤੁਰਨਾ। 4x4 gear ਵੀ ਕੱਢਿਆ ਵਾ।
4x gear ਕੱਢਿਆ।
ਲਓ ਜੀ, ਆਪਣਾ ਅੱਜ ਉਸਤਾਦ ਜੀ ਹਲ ਸੈੱਟ ਕਰਕੇ ਦੇਣ ਡਿਆ। ਇੱਥੇ ਲਾਗੇ ਗਵਾਂਢੀ ਵਗਣ ਦਾ ਜੀ ਜੌਂਡੀਅਰ। ਤੇ ਉਹਨੂੰ ਵੀਰ ਨੂੰ ਜਾਚ ਥੋੜ੍ਹੀ ਘੱਟ ਆ, ਉਸਤਾਦ ਜੀ ਹੁਣ ਸੈੱਟ ਕਰਕੇ ਦੇਣਗੇ। ਲਓ ਜੀ, ਆਪਣਾ ਦੂਜਾ ਟਰਾਲਾ ਵੀ ਆ ਗਿਆ ਹੁਣ, ਆ ਵੀ ਲੰਘਾਵਾਂਗੇ ਪਾਰ। ਇੱਕ ਚੱਲ ਗਿਆ ਤੇ ਤੇ ਹੁਣ ਆਹ ਖਾਦ ਵਾਲੀ ਮਸ਼ੀਨ ਵੀ ਆ ਗਈ ਆ ਤੇ ਅੱਜ ਪਾਵਾਂਗੇ ਖਾਦ ਅੱਗੇ ਅੱਗੇ ਵਾਹਨ ਚ।
ਅੱਜ ਪਾਵਾਂਗੇ ਖਾਦ, ਹਰਿਆਣੇ ਤੋਂ ਆ ਗਈ ਜਾਚ।
ਹੁਣ ਜਾਚ ਸਿਖਾ ਗਏ।
ਅੜ ਜਾਣੀ ਯਾਰ, ਫੇਰ ਝੜ ਜਾਣੀ। ਖਲੋ ਜਾ ਓਏ, ਇਹਨੂੰ ਬਾਹਰ ਕੱਢ ਸਾਂਭ ਕੇ।
ਤਾਂ ਕਰ।
ਜਾਂ ਫੱਟੇ ਨਾਲ ਇਹ ਠੋਕੋ ਕੇ ਦੀ ਨਾ ਉਹ ਬਾਬਾ ਇਹਦਾ।
ਅੱਗੇ ਹੋਈ ਆ। ਉਹ ਮੇਰੀ ਨਾ ਬਣਾਈ ਆ ਭਰਾ।
ਆਪਣਾ ਫੋਰਮੈਨ ਕਰਨ ਡਿਆ ਹੁਣ
ਹੈਗਾ ਵੱਡਾ ਇੱਕ ਲਿਆ ਕੇ ਦਵਾਂ।
ਹੈਂ?
ਫੁੱਲਾ ਹੈਗਾ ਵੱਡਾ ਇੱਕ।
ਨਹੀਂ, ਜੇ ਬਾਅਦ
ਫੁੱਲੇ ਨਾਲ ਦੂਜਾ ਨਹੀਂ ਨਾ ਤਾਂ।
ਫੜ ਲਈ।
ਉੱਤੇ ਲੱਗ ਗਈਆਂ, ਇਦੋਂ ਤਾਂ ਕਿੱਥੇ ਜਾਣੀ।
ਚੱਲ ਬਸ ਹੁਣ ਲੱਦੀ ਜਾਣੀ। ਦੇਖ ਖਲੋਇਆ, ਲੱਦੀ ਚੱਲ। ਚੱਲ ਜਾਣਦੇ ਉਹ, ਤੁਸੀਂ ਆਪ ਬਹਿਣਾ ਯਾਰ।
ਚੱਲ ਜਾਣ ਦੇ,
ਜਾਣ ਦੇ, ਜਾਣ।
ਜਾਣ ਦੇ, ਲੱਦੇ ਗਿਆ।
ਲੈ।
ਚਾਰ ਪੰਜ ਆਈਆਂ ਤਾਂ, ਚਾਰ ਪੰਜ ਹੋ ਗਈਆਂ।
ਤੇ ਮੱਛੀ ਬਾਹਲੀ ਜ਼ਿਆਦੀ ਵਧੀਆ ਗਿੱਝੀ ਆ, ਟੁੱਬੀਆਂ ਲਾਉਂਦੀ ਆ। ਬੜੀ ਲੋਕਾਂ ਨੇ ਜ਼ੋਰ ਲਾ ਲਿਆ ਪਰ ਨਹੀਂ ਫੜੀ ਗਈ। ਹੁਣ ਵੇਹਨੇ ਜਦੋਂ ਨਿਕਲ ਆਈ ਤੁਹਾਨੂੰ ਦਿਖਾਉਣੇ ਆ। ਪਤਾ ਨਹੀਂ ਜਦੋਂ ਬੇੜਾ ਲਾਗੇ ਆਉਂਦਾ ਨਾ, ਉਦੋਂ ਹੀ ਛਾਲਾਂ ਜਿਹੀਆਂ ਮਾਰਦੀ ਓ। ਉਹਨੂੰ ਚਾਅ ਚੜ੍ਹਦਾ ਵਾ। ਹੁਣ ਉਹਨੂੰ ਪਤਾ ਲੱਗ ਗਿਆ ਬੇੜਾ ਆ ਗਿਆ। ਆ ਜਾ ਕਰਮਾਂ ਵਾਲੀਏ। ਆਈ ਆਪਦੀ ਖਾਦ ਵਾਲੀ ਮਸ਼ੀਨ, ਜਿਹੜੀ ਖਾਦ ਪਾਉਣੀ ਗਾੜਲੇ ਬੰਨੇ। ਤੇ ਨੰਘਾ ਕੇ ਤੇ ਹੁਣ ਕੰਮ ਸ਼ੁਰੂ ਕਰਦੇ ਆ।
ਕੱਢ ਦੇ, ਕੱਢ ਦੇ ਸ਼ੇਰਾ, ਬਾਹਰ ਕੱਢ ਦੇ ਇਹਨੂੰ। ਢਿੱਡ ਅੰਦਰ ਕਰਕੇ। ਉਹਨਾਂ ਨੂੰ ਪਤਾ ਸੰਧੂਆਂ ਦੇ ਬੰਦਿਆਂ ਦਾ ਢਿੱਡ ਨਿਕਲਿਆ ਸਾਰਿਆਂ ਦਾ।
ਏ ਬਹੂ, ਓ ਕੋਇਨ ਵੇ ਫੜਦੀ ਕੋਇਨ।
ਬਾਬੇ ਨੇ ਕਿਹੜਾ ਗੇਅਰ ਲਾ ਲਿਆ?
ਚੱਲੀਏ ਆਪਾਂ ਹੁਣ ਤੇਰੇ।
ਚਲੋ ਤੇ ਬਸ। ਮੈਂ ਹੀ ਤਾਂ ਚੱਲ ਜਾਣਾ ਫੇਰ।
ਹੈਂ?
ਸਕਰੂ ਡਰਾਈਵਰ ਵੀ ਟੱਪ ਗਿਆ ਬਾਹਰ ਹੁਣ। ਚਲੋ ਵੀ ਸ਼ੇਰੋ, ਹੁਣ ਬੰਦਿਆਂ ਨੂੰ ਹੁਣ ਲੱਸੀਆਂ ਲੁੱਸੀਆਂ ਪਿਆ ਕੇ ਤੋਰਦੇ ਹੁਣ ਫੇਰ। ਹੋ ਚਲੋ, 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 ਉਹ ਲੱਸੀਆਂ ਦਾ ਦੁਆਲੇ। ਲੈ, ਇਧਰ ਚਟਨੀਆਂ ਵੀ ਕੁੱਟਣ ਡਏ ਪਏ ਆ। ਰੋਟੀ ਲੇਟ ਆ ਯਾਰ ਅਜੇ।
ਬਸ ਬੜਾ ਇੰਨਾ ਹੀ। ਸ਼ਾਮਾਂ ਨੂੰ ਕੁੱਟ ਲਈਏ ਲੈ ਉਹਦੇ।
ਖਾਣੀ ਇਹ ਲੱਸੀ ਨਾ ਚਟਨੀ।
ਕੁੱਟ ਕੇ ਰੱਖ ਲੈਨੇ ਆ, ਰੋਟੀ ਆ ਜਾਊਗੀ ਉਦੋਂ ਖਾ ਲਾਂਗੇ।
ਹੁਣ ਬੂਹੇ ਦੀ ਮਿਸਤਰੀ ਅੱਜ ਉਹ ਰਾਜਸਥਾਨ ਵਾਲੇ ਭੁੱਲੇ ਪੈਂਦੀ ਸੱਟੇ ਹੀ ਮਾਰ ਕੇ ਬੂਹਾ ਲਾਤਾ।
ਬਸ ਨਾ, ਬਸ।
ਬੂਹੇ ਦਾ ਲੈਵਲ ਕੱਢ ਲਓ ਪੂਰਾ।
ਲੈਵਲ ਹੁਣ ਹਿਲਾ।
ਉਹ ਠੋਕ ਇਧਰੋਂ ਲਿੰਬਰਾ ਮੜਾ, ਨਟ ਬਾਹਰ ਆ ਗਿਆ।
ਲੈਵਲ ਜੀ ਐਨੂੰ।
ਹਾਂ, ਇਦਾਂ। ਮਿਸਤਰੀ ਇੱਥੇ ਪਰਾਂ ਜਾ, ਤੇਰੇ ਮੂੰਹ ਤੇ ਨਾ ਮਾਰ ਜਾਂਦਾ ਏ।
ਮਿਸਤਰੀ ਦੂਜੇ
ਜ਼ੋਰ ਜ਼ੋਰ ਨਾਲ ਥੱਬਾ ਜਿਹਾ ਮਾਰਿਆ ਕਰਨਾ, ਫੜਾਕ ਦੇਣੀ ਜਿਸ ਤਰ੍ਹਾਂ ਰੱਖ ਦਿੰਦੇ।
ਨਹੀਂ, ਉਂਗਲਾਂ ਨਾਲ, ਜਿਹੜਾ ਉਂਗਲ ਨਾਲ ਧੱਕਣਾ ਨਾ ਗਾ, ਉਹ ਹੋਰ ਗੱਲ।
ਉਧਰ ਰਾਣਾ ਭਾਜੀ ਕਰਨ ਡਏ ਆ।
ਉਹ ਵੈਲਡਿੰਗ ਕਰਨ ਡਿਆ।
ਉਹ ਸਵਾਹ ਖਾਣ ਡਿਆ ਚੁੱਲ੍ਹੇ ਗਾੜੀ ਬੈਠਾ।
ਆਵੇ ਇੱਥੇ ਪਤਾ ਨਹੀਂ ਕੀ ਸਾਲਾ ਠੋਕੀ ਜਾਂਦਾ ਈ।
ਉਹ ਕਰਨ ਦੇ ਚੱਪਲਾਂ ਹੀ।
ਚੱਪਲ ਗੱਲ ਦਾ।
ਲੈ, ਉਹਨੇ 150 ਰੁਪਈਏ ਦੀ ਚੱਪਲ ਆ, ਉਹਨੇ ਦੀ ਦਿਹਾੜੀ ਮਾਰ ਲੈਣੀ।
ਨਹੀਂ, ਉਹ ਮੈਂ ਕਰ ਲੈਣਾ
ਲੈ ਜਵਾਨਾ, ਨਾਪਣਾ ਇਹਨੂੰ ਓਏ। ਇਸ ਤਰ੍ਹਾਂ ਨਾ ਨਾਪ ਯਾਰ ਤੂੰ ਕੀ।
ਦੂਜਾ ਇੱਟ ਦੇ ਸੁੱਕੀ ਜਿਹੀ ਦੇ ਨਾਲ ਮੇਰੂ ਵਗਦੇ ਓਏ। ਜੋਬਨ, ਸੁੱਕੀ ਇੱਟ ਫੜਾ, ਪਾਣੀ ਪੀ ਲੂੰ।
ਨੇਰੂ ਫੜਾ, ਪਾਣੀ ਮਾੜਾ ਹੱਥ ਲੈਣ ਦੇ।
ਇਸ ਤਰ੍ਹਾਂ ਦੇ ਅੱਠ ਨਾ ਹੀ ਨਹੀਂ ਯਾਰ ਨਿਸ਼ਾਨ ਨੇ।
ਅੱਠ ਨੂੰ।
ਬਾਈ ਤੇਰਾ ਚਪੇੜ ਜਿਹੀ ਮਾਰ ਇੱਕ ਹੋਰ ਇਹਦੇ।
ਬਾਬਾ।
ਥੋਬਾ ਮਾਰ, ਥੋਬਾ।
ਮਾਸਾ ਵੱਧ ਵੀ ਲੱਗ ਜੂ, ਕੋਈ ਨਹੀਂ।
ਹਾਂ, ਬਸ ਬਸ। ਜੱਟਾ ਲੈਵਲ ਬਣਾ, ਕੀ ਕਹਿੰਦੇ ਹੁੰਦੇ ਆ? ਹਾਂ।
ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਹਾਂ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਇੱਟ ਖੁਸ਼ਕ ਲਿਆ, ਖੁਸ਼ਕ ਇੱਟ ਨੇ ਪਾਣੀ ਖਿੱਚ ਜਾਣਾ ਤੇ ਇਹਨੇ ਚਿੰਬੜ ਜਾਣਾ ਐ ਵਧੀਆ।
ਥੱਲੇ ਤੇ ਮਾਰ।
ਆਵੇ ਖੁਸ਼ਕੀ ਆ ਸਾਰੀਆਂ ਜਿਹੜੀਆਂ ਬਾਹਰ ਪਈਆਂ।
ਇੱਟਾਂ ਤਾਰਾਂ ਸਾਰੀਆਂ।
ਹਾਂ ਵੇਖਾਂ, ਇੰਨੇ ਊਂ ਪਾਣੀ ਖਿੱਚ ਜਾਣਾ ਸਾਰਾ।
ਖੁਸ਼ਕੀ ਆ ਤਾਰ ਪਿਆ ਨਹੀਂ ਕੀਤਾ ਜਿੱਥੇ
ਬਸ, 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 ਬਸ।
ਨਹੀਂ।
ਆ ਫੜ।
ਆਹ ਬੂਹਾ ਲੱਗਣਾ ਨਹੀਂ ਬਾਅਦ 'ਚ, ਥੋੜਾ ਥੋੜਾ ਲਾਉਣਾ ਪੈਣਾ ਬਾਅਦ 'ਚ।
ਉਹ ਲਾ ਲਾਂਗੇ ਯਾਰ, ਵੱਧ ਮਾਲ ਵੱਧ ਆਪਾਂ ਤੈਨੂੰ ਪਤਾ ਹੈਗਾ, ਆਪਾਂ ਮਾਲ ਵੱਧ ਲਾਉਣੇ ਹੁੰਦੇ ਆ।
ਗਰਮਾਲੀ ਮਾਰ ਦੇਣਾ।
ਇਹ ਪਾਣੀ ਖਿੱਚ ਲੂਗੀ ਭਾਜੀ।
ਆ ਮਾੜੀ ਹੋ ਜੂਗੀ।
ਇਹ ਥੱਲੇ ਅੱਗ ਬਾਲ ਕੇ ਥੋੜੀ।
ਉਹ ਜਿੱਦਾਂ ਵੀਡੀਓ ਨਹੀਂ ਕਰ ਦਿੰਦੇ, ਇਸ ਤਰ੍ਹਾਂ ਚਮੇੜ ਕੇ ਦਿਖਾ ਤੂੰ ਵੀ।
ਤੇ ਜਿੰਨੀ ਹਿਲਾਵੇਂਗਾ ਨਿਸ਼ਾਨ ਉਹਨੇ ਬਾਹਰ ਆਉਣਾ।
ਗਰਮਾਲੀ ਬੰਦਾ ਵੱਜਣ ਵਾਲਾ ਥੋੜਾ ਜਿਹਾ।
ਗ੍ਰਾਈਂਡਰ ਮਾਰ ਲਾਂਗੇ।
ਚੱਲ ਬਸ ਯਾਰ, ਦੁਬਾਰਾ ਛੱਡ ਦੋ, ਛੱਡ ਦੋ, ਹੁਣ ਟਿਕਣ ਦੋ ਇਹਨੂੰ ਬਸ।
ਬਸ ਇਹਨੂੰ ਟਿਕਣ ਦੋ ਹੁਣ। ਤੇ ਆ ਇੰਨਾ ਜਿਹੜਾ ਮਾਲ ਭਾਜੀ ਨੇ ਵਾਧਰ ਲਾ ਲਿਆ ਤੇ ਇਹ ਹੁਣ
ਉਹ ਖੁਰੇ ਖਰੇ ਗਾੜੀ ਪਾ ਦੋ ਓਏ।
ਇਹ ਪਾਉਣੇ ਕਿਤੇ।
ਜਾਂ ਪੌੜੀ ਬਣਾ ਦਈਏ ਮਿੰਟੋ ਮਿੰਟੀ।
ਓਏ ਟੁਕੜੀ ਆ ਬਣਾਓ, ਇਹ ਟੁਕੜੀ ਉਥੇ ਲਾ ਦੇਣਾ।
ਯਾਰ ਖੁਰੇ ਖਰੇ ਗਾੜੀ ਪਾ ਦੋ ਉੱਤੋਂ ਯਾਰ।
ਚੱਲ ਆ ਸਾਰਾ ਚੁੱਕ ਲਾ ਯਾਰ ਨਿਸ਼ਾਨ।
ਚਲੋ ਲਿਆਓ ਨੇਟ ਲਾ ਦਈਏ।
ਹੁਣ ਇਹ ਨਾ ਇਧਰੋਂ ਨੇਰੀ ਆਵੇ ਤੇ ਬੂਆ ਫੇਰ ਭੁੰਜੇ ਪਿਆ ਹੋਏ ਇਹਦੇ ਨਾਲ।
ਸ਼ਾਮਾਂ ਤੱਕ ਏਦਾਂ ਟਿਕਾਉਣਾ ਪੈਣਾ
ਇਹਨੇ ਸਪੋਰਟ ਲਾ ਦਈਏ ਕੋਈ।
ਬੇੜੇ ਵਾਲੇ ਰੱਸੇ ਲਿਆ ਕੇ ਬੰਨ੍ਹ ਦਈਏ ਘਰੋਂ ਘਰੋਂ ਨੂੰ।
ਤੇ ਜੇ ਕੋਈ ਵੱਜਾ ਹੋਣਾ ਵਿੱਚ ਉਹਨਾਂ ਚਿਰ।
ਚਲੋ ਜੀ, ਸਾਡਾ ਬੂਹੇ ਦਾ ਕੰਮ ਗਿਆ ਸਾਡਾ ਨਿਬੜ ਹੁਣ। ਬਾਅਦ ਚ ਪੱਧਰ।
ਨਹੀਂ, ਰਾਣੇ ਨੇ ਵੱਜਣਾ, ਰਾਣੇ ਨੇ ਵੱਜਣਾ ਵਿੱਚ।
ਚੱਲ ਆ ਯਾਰ ਰਾਣੇ, ਉੱਠ ਰੋਟੀ ਖਾਈਏ ਯਾਰ, ਛੱਡ ਖੜਾ ਦਾ ਕੀ ਕਹਿ।
ਖਾਣਾ ਖਾਣਾ ਖਾਣਾ, ਮੈਂ ਆਪੇ ਖਾ ਲਾਂਗਾ।
ਚਲ ਆਜੋ, ਨਹੀਂ ਵੱਜਦਾ ਕੋ ਸ਼ੋ ਗੱਫੇ ਪਾਣੀ ਯਾਰ।
ਬਾਬੇ ਨੂੰ ਕਹਿ ਦੋ ਕੋਈ ਨਹੀਂ ਫਿਰ ਕੀ ਆਉਣਾ।
ਕੀ ਵੀਰ ਕਹਿਣਾ ਦੱਸੋ, ਕਰ ਲਾ।
ਕਹਿੰਦਾ ਮੈਂ ਤੈਨੂੰ ਕਹਿਣਾ ਵਾ।
ਉਹ ਨਲਕੇ ਉਹ ਬੰਦ ਨੇ ਗਾੜ ਗੋ।
ਮਾਰ ਲਓ ਮਾਰ ਲਓ, ਚਲਾਈਏ ਤੇਲ ਘਣੇ ਨਾ ਲਿਆਓ, ਪਾਓ ਤੇਲ, ਲਿਆਓ ਤੇਲ ਲਿਆਓ ਪੁੱਤ, ਕਰ ਦਈਏ ਕੰਮ ਚਾਲੂ ਅੱਜ।
ਖਾਲੀ ਨਾ ਕਰੋ, ਖਾਲੀ ਕਰੀ ਪੈ ਵੀ
ਤੇਲ ਨਹੀਂ ਹੈਗਾ ਪੁੱਤ, ਲਿਆਓ ਫੜ ਕੇ ਲਿਆਓ, ਨਾਲੀ ਲੰਮੀ ਲਾਈ ਤੇ
ਆਹ ਮੈਂ ਉਹ ਵੀ ਲੰਮੀ ਲਿਆਂਦੀ ਉਹਨਾਂ ਦੇ, ਸ਼ਾਇਦ ਇੱਥੇ ਹੀ ਆ ਜੇ। ਤੁਹਾਨੂੰ ਪਸੀਨੇ ਵੇਖ ਲਓ ਰਾਤ ਨੂੰ।
ਇਹ ਵੇਖ ਸਾਲੇ ਤੇਲ ਨਹੀਂ ਬਦਲਣਾ ਕਦੀ ਆਪਣਾ ਦਾ।
ਤੇਲ ਇਹ ਚੱਲਦਾ ਹੀ ਘੱਟ ਆ।
ਤੇਲ ਸਾਫ ਆ। ਇਹ 20 ਰੁਪਏ ਹੋਏ ਨਾ ਚੱਲਦੇ 20 ਰੁਪਏ।
ਹੁਣ ਆਪਣਾ ਚਾਲੂ ਹੋ ਗਿਆ ਵਾ, ਹੁਣ ਮੋਟਰ ਅੱਜ ਤੋਂ ਕੰਮ ਸਟਾਰਟ ਆ। ਨਾਲੀ ਪਾਟੀ ਆ। ਹੁਣ ਇੰਜਣ ਦਾ ਵੀ ਕੰਮ ਚਾਲੂ ਕਰਦੇ ਆ ਅੱਜ। ਸ਼ੱਬਾ ਵੀਰ ਆਪਣਾ ਕਰਨ ਡਿਆ ਸਾਫ ਸਫਾਈ, ਸਾਫ ਸਫਾਈ ਕੰਮ ਚੱਲੀ ਜਾਂਦੇ ਬਸ ਇਦਾਂ ਹੀ। ਸੁੰਡਾ ਤਾਂ ਨਹੀਂ ਕਿਤੇ ਲੀਕ ਦਾ ਲੂਕਦਾ ਸ਼ੱਬੇ? ਸੁੰਡਾ, ਸੁੰਡੇ ਨੂੰ ਹੱਥ ਹੁੱਥ ਮਾਰ ਕੇ ਵੇਖ ਲਾ। ਹੋਰ ਸਾਰੇ ਵੀਰ ਠੀਕ ਠਾਕ ਹੋਵੋਗੇ? ਤੇ ਤੁਸੀਂ ਸੁਣਾਓ ਕਿੱਦਾਂ ਤੁਹਾਡੇ ਇਲਾਕੇ ਠੀਕ ਠਾਕ ਆ? ਵਧੀਆ ਸਭ ਚੜ੍ਹਦੇ ਕਲਾ। ਤੇ ਕਿਹੜੇ ਕਿਹੜੇ ਝੋਨੇ ਲਾਉਣ ਲੱਗੇ ਉਹ ਦੱਸੋ। ਆਪਾਂ ਤੇ ਸਾਰੀਆਂ ਵੈਰਾਈਟੀਆਂ ਲਾ ਦੇਣੀਆਂ ਬਸ ਹਾਈਬ੍ਰਿਡ ਨੂੰ ਛੱਡ ਕੇ।
ਤੇਰੀ ਦਾੜ੍ਹੀ ਕਿੱਦਾਂ
ਹੁਣ ਅਸੀਂ ਜਾਣ ਡਏ ਆਂ ਆਪਣੇ ਵੀਰ ਗੁਰਭੇਜ ਸਿੰਘ ਨੂੰ, ਇਹਨੇ ਜਾਣਾ ਅਮਰੀਕਾ ਛੱਡਣ।
ਅਮਰੀਕਾ ਛੱਡਣ ਨਹੀਂ, ਦਿੱਲੀ।
ਦਿੱਲੀ ਛੱਡਣ। ਕੰਮ ਕਈ ਵਾਰ ਉਲਟ ਪੁਲਟ ਹੋ ਜਾਂਦਾ ਯਾਰ।
ਅਮਰੀਕਾ ਛੱਡਣ।
ਯਾਦਗਾਰੀ ਜਿਹੀ ਬਣ ਜਾਂਦੀ ਹੈ ਯਾਰ, ਤਾਂ ਬਣਾਉਣ ਡਿਆ।
ਅਮਰੀਕਾ ਰੱਖਿਆ ਹੈ, USA।
ਐਂ ਕਰਦਿਆ ਕਰੋ ਨਾ। ਹਾਂ।
United State America.
ਹੁਣ ਪਹੁੰਚ ਕੇ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਸਟੇ ਕਰਦੇ ਰਾਹ 'ਚ ਤੇ ਕਿੱਦਾਂ ਕਿੱਦਾਂ ਜਾਂਦੇ ਆ, ਸਾਰਾ ਤੁਹਾਨੂੰ ਵਲੌਗ ਦੇ ਵਿੱਚ ਦੱਸਾਂਗੇ। ਗੱਡੀ ਕਰਾ ਕੇ ਫੁੱਲ ਡੀਜ਼ਲ ਦੀ ਟੈਂਕੀ ਤੇ ਚੱਲਦੇ ਆ।
ਗੱਡੀ ਕਰਾ ਕੇ।
ਭਾਜੀ ਕਰਮਜੀਤ।
ਸੂਈ ਵਾਲੀ ਵੀ ਧਿਆਨ ਰੱਖੀਂ, ਬੈਗ ਨਾ ਵੱਜੇ।
ਕੋਈ ਬੈਗ ਵਾਜੂ ਤੇ ਬਾਹਰ ਆ ਚੱਲਿਆ ਕੋ। ਆਹ ਤੇ ਮੈਨੂੰ ਜਦਾ ਕਿਤੋਂ ਫੜਿਆ ਸਾਲਾ ਗੁੱਜਰਾਂ ਗੱਜਰਾਂ ਨਾਲ।
ਨਹੀਂ ਨਹੀਂ।
ਲੱਗਦੇ ਲੱਛਣ ਆ। ਕਨੈਕਟ ਕਰੀਏ ਯਾਰ, ਜੋ ਉਹਦੇ ਕਰ ਦਿੰਦਾ।
ਬਲਜਿੰਦਰ ਦਾ ਅਲਟਰਾ ਫੋਨ ਤੇਰਾ।
ਹਨੇਰਾ ਵੈਸੇ ਤੁਰੇ ਚੱਲੀਏ ਤੇ।
ਜਾਂ ਤੇ ਫਾਟਕ 'ਚ ਲੰਘ ਲੈਂਦੇ ਰੇਲ ਨਾ ਜੇ।
ਇਦਾਂ ਹੀ ਆਪਾਂ ਇਦਾਂ ਹੀ ਆ ਗਈ ਸਾਲਿਆ ਮੈਂ ਕਿਹਾ ਫਾਟਕ
ਬੱਸ ਵੀ ਉਹਨਾਂ ਨੇ ਲਾ ਲਈ।
ਉਹ ਗੱਲ ਹੋ ਗਈ, ਲੱਗ ਚੱਲਿਆ ਕਿ ਨਹੀਂ?
ਲੱਗ ਚੱਲਿਆ।
ਲੱਗ ਚੱਲਿਆ ਸੀ।
ਗੱਲ ਉਹੀ ਹੋਣ ਲੱਗੀ, ਸਿਆਣਾ ਬੰਦਾ ਬਹੁਤ ਸਿਆਣੀ ਗੱਲ ਕਰਦਾ। ਉਧਰੋਂ ਠੰਡੀ ਨਹੀਂ ਪੈ ਗਈ ਹਨੇਰੀ ਹੁਣ?
ਨਹੀਂ ਨਹੀਂ, ਤੇ
ਜਾਣ ਦੇ ਕੋਈ ਨਹੀਂ, ਮਜ਼ੇ ਮਜ਼ੇ।
ਜਾਣ ਦੋ ਯਾਰ, ਕੁਛ ਨਹੀਂ।
ਮਜ਼ੇ ਮਜ਼ੇ ਟਾਹਣਾ ਡਿੱਗਣਾ।
ਉਹ ਨਹੀਂ ਸੱਤੂ ਯਾਰ।
ਜੇ ਡਿੱਗਣਾ ਆ ਤੇ ਮੱਠੀ ਤੇ ਵੀ ਡਿੱਗ ਪੈਣਾ, ਡਰੋ ਨਾ, ਵਾਹਿਗੁਰੂ ਦਾ ਆਸਰਾ ਲੈ ਕੇ
ਮਜ਼ੇ ਮਜ਼ੇ ਜਾਂਦੇ ਆ, ਅਸੀਂ ਤਾਂ ਕਾਹਲਾ ਨਾ ਪਏ, ਮੋਟਰਸਾਈਕਲਾਂ ਤੇ ਡੋਲਦੇ ਹੁੰਦੇ ਹਵਾ ਨਾਲ। ਉਹ ਪਛਾਣ ਹੀ ਰੱਖੀਂ, ਜ਼ਿਆਦਾ ਉੱਤੇ ਚੜ੍ਹਾ ਕੇ ਨਾ ਰੱਖ ਤੇ ਮੋਬਾਈਲ ਜੇਬ 'ਚ ਪਾ ਲਾ।
ਵਲੌਗ ਵਿੱਚ।
ਬਾਅਦ ਚ ਲਵਾਈ ਹੈ। ਏਦਾਂ ਹੀ ਮੈਂ ਸਰ ਅਜੇ ਖੜ੍ਹੀ ਕੀਤੀ ਉਦਣ।
ਹੈਲੋ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਆਹੋ, ਤੇ ਕਿਸ ਤਰ੍ਹਾਂ ਹਨੇਰ ਫੁੱਲ ਹੀ ਆ। ਅਸੀਂ ਤੇ ਕਸੂਤੇ ਫਸੇ ਯਾਰ, ਅਸੀਂ ਤੇ ਨੂਰ ਮਹਿਲ ਕੋਲੇ ਦਿੱਲੀ ਜਾਣਾ ਤੇ ਅਸੀਂ ਰਾਹ 'ਚ ਖੜ੍ਹੇ ਆ। ਹਾਂ, ਤੇ ਮੇਰੀ ਗੱਲ ਸੁਣ, ਉਹ ਮੱਕੀ ਨੂੰ ਸੁੰਡੀ ਜਿਹੀ ਪੈਂਦੀ ਐ, ਸਪਰੇਅ ਕਰਨੀ ਪੈਣੀ ਆ। ਅੱਛਾ। ਆਹੋ, ਤੇ ਕਰ ਲਈਏ। ਤੇ ਗਾਂਹ ਲਾਉਣੀ ਆ ਕਿ ਨਹੀਂ? ਹੈਂ? ਗਾਂਹ ਲਾਉਣੀ ਕਿ ਨਹੀਂ? ਕਿਉਂ ਹੱਸਦਾ? ਹੱਸਦਾ ਕਾਹਤੋਂ ਆ? ਹੱਸਦਾ ਕਾਹਤੋਂ ਆ? ਹੱਸਦਾ ਕਾਹਤੋਂ ਆ? ਮੈਂ ਹੱਸਦਾ ਕਾਹਤੋਂ ਆ? ਅੱਛਾ, ਤੇ ਜੇ ਨਾ ਨਿਕਲੀ? ਮੇਲਾ ਮੂਲਾ ਕੋਈ ਰਹਿ ਗਿਆ ਕਿ ਵੇਖ ਲਏ ਸਾਰੇ? ਹੈਲੋ।
ਅੱਛਾ, ਤੇ ਕਦੋਂ ਜਾਣਾ ਹੁਣ? ਕਦੋਂ ਜਾਣਾ ਮੇਲੇ ਤੇ? ਤੇ ਦਰਸ਼ਨ ਕਰ ਆਏ ਕਿ ਨਹੀਂ ਹੇਮਕੁੰਟ ਸਾਹਿਬ?
ਹੁਣ ਨਿਕਲ ਚੱਲਿਆ ਵਧੀਆ ਦਾ ਲੱਗ ਲੁੱਗ ਕੇ, ਰੁੱਖ ਰੱਖ ਵੱਢ ਕੇ ਤੇ ਤੁਰ ਪਿਆ ਕੰਮ। ਪਹਿਲਾਂ ਤੇ ਲੱਗਦਾ ਸੀ ਫਸ ਗਈਆਂ ਗੱਡੀਆਂ, ਰੁੱਖ ਰੱਖ ਵੱਢ ਕੇ ਹੁਣ ਨਿਕਲ ਗਈਆਂ ਇੱਕ ਹਿਸਾਬ ਨਾਲ। ਜਿੱਦਾਂ ਇਹਦਾ ਤੁਰੇ ਜਾਵਾਂਗੇ, ਇੱਥੋਂ ਲਾਗੇ ਇੱਕ ਪਿੰਡ ਵਿੱਚ ਦੀ ਰਾਹ ਹੈਗਾ, ਉਧਰ ਦੀ ਜਾਂਦੇ ਆ।
ਚੱਲ ਹੁਣ।
ਆਪਣੇ ਨਾਲ ਦੇ।
ਹੋ ਗਏ ਗਾੜੀ।
ਚਲੋ ਹੁਣ ਆਸ ਹੋ ਗਈ ਆਪਾਂ ਨੂੰ। ਇਹਨਾਂ ਕੋਲ ਦਾਤਰ ਹੈਗੇ, ਜਦੋਂ ਲੋੜ ਪਊ ਰਾਹ 'ਚ ਰੁੱਖ ਵੱਢ ਕੇ ਸੁੱਟ ਲਿਆ ਕਰਾਂਗੇ, ਹੋਰ ਕੀ।